ਫੈਕਟਰੀ ਦੀ ਦੀਵਾਰ ਗਿਰਨ ਦੇ ਨਾਲ ਇੱਕ ਵਿਅਕਤੀ ਦੀ, ਮਜ਼ਦੂਰ ਦੀ ਮੌਤ ਹੋ ਗਈ ਹੈ। ਜੀ ਹਾਂ, ਰਾਤ ਚੱਲ ਰਹੀ ਤੇਜ਼ ਹਨੇਰੀ ਦੇ ਕਾਰਨ ਵੱਡਾ ਹਾਦਸਾ ਲੁਧਿਆਣਾ ਦੇ ਵਿੱਚ ਵਾਪਰਿਆ ਹੈ, ਜਿੱਥੇ ਇੱਕ ਮਜ਼ਦੂਰ ਦੀ ਮੌਤ ਹੋ ਗਈ ਹੈ ਅਤੇ ਇੱਕ ਵਿਅਕਤੀ ਜਿਹੜਾ ਹੈ ਉਹ ਬੁਰੀ ਤਰ੍ਹਾਂ ਘਾਇਲ ਹੈ। ਹਸਪਤਾਲ ਦੇ ਵਿੱਚ ਉਸ ਨੂੰ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ। ਦੱਸ ਦਈਏ ਕਿ ਲੁਧਿਆਣਾ ਤੋਂ ਮੰਦਭਾਗੀ ਖਬਰ ਹੈ, ਜਿੱਥੇ ਇੱਕ ਵਿਅਕਤੀ ਦੀ ਦੀਵਾਰ ਗਿਰਨ ਦੇ ਨਾਲ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਵਿਅਕਤੀ ਪ੍ਰਵਾਸੀ ਮਜ਼ਦੂਰ ਦੱਸੇ ਜਾ ਰਹੇ ਨੇ, ਗਲੀ ਦੇ ਵਿੱਚੋਂ ਨਿਕਲ ਰਹੇ ਸੀ ਕਿ ਇੱਕਦਮ ਦੀਵਾਰ ਜਿਹੜੀ ਹੈ ਉਹਨਾਂ ਦੇ ਉੱਪਰ ਗਿਰ ਜਾਂਦੀ ਹੈ, ਜਿਸ ਕਾਰਨ ਵਿਅਕਤੀ ਦੀ ਇੱਕ ਦੀ ਮੌਤ ਹੋ ਜਾਂਦੀ ਹੈ ਅਤੇ ਇੱਕ ਗੰਭੀਰ ਜ਼ਖਮੀ ਹੋ ਜਾਂਦਾ ਹੈ। ਉਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਜਾਂਦਾ ਹੈ। ਸੋ ਇਹ ਤਸਵੀਰਾਂ ਲੁਧਿਆਣਾ ਦੀਆਂ ਹਨ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਔਰ ਕੀ ਹੋਇਆ ਇੱਥੇ, ਕਿਹੜਾ ਇਲਾਕਾ ਵਾ?
ਇਹ ਜੀ ਨਾਨਕ ਨਗਰ ਇਲਾਕਾ ਆ। ਮੇਰਾ ਨਾਮ ਜਸਪਾਲ ਸਿੰਘ ਬੋਨੀ ਹੈ ਜੀ। ਇਹ ਸਾਡੇ ਮਹੱਲੇ ਦੇ ਵਿੱਚ ਕੁਝ ਫੈਕਟਰੀਆਂ ਬਣੀਆਂ ਹੋਈਆਂ ਜੋ ਕਿ ਕਾਫੀ ਹਾਈਟ ਹੂਈਟ ਤੇ ਬਣੀਆਂ ਹੋਈਆਂ। ਇਹਨਾਂ ਦੀਆਂ ਦੀਵਾਰਾਂ ਦੂਰਾਂ ਵੀ ਇਦਾਂ ਹੀ ਹੈਗੀਆਂ। ਕਈ ਵਾਰੀ ਇਹਨਾਂ ਨੂੰ ਅਸੀਂ ਕਹਿ ਕੋ ਵੀ ਚੁੱਕੇ ਹਾਂ, ਪਰ ਚਲੋ ਕਹਿ ਦਿੰਦੇ ਆ ਕਿ ਉਸ ਟਾਈਮ ਨਹੀਂ ਸਮਝ ਕਰਦੇ। ਅੱਜ ਕੋਈ ਹਨੇਰੀ ਚੱਲੀ ਆ, ਕੋਈ ਪ੍ਰਵਾਸੀ ਵਿਚਾਰੇ ਸੀਗੇ, ਉੱਥੋਂ ਰੋਡ ਤੋਂ ਲੰਘਦੇ ਪਏ ਸੀ, ਉੱਪਰੋਂ ਦੀਵਾਰ ਡਿੱਗੀ ਪੂਰੀ ਦੀ ਪੂਰੀ ਉਹਨਾਂ ਦੇ ਉੱਪਰ। ਇੱਕ ਤਾਂ ਮੌਕੇ ਤੇ ਹੀ ਅ, ਪੂਰਾ ਹੋ ਗਿਆ, ਦੂਜੇ ਨੂੰ ਹੁਣ ਸੀਐਮਸੀ ਹਸਪੀਟਲ ਲੈ ਕੇ ਚੱਲੇ ਆ ਤੇ ਉਹਦੀ ਵੀ ਹਾਲਤ ਹਜੇ ਨਾਜ਼ੁਕ ਸੀ। ਬਾਕੀ ਦੇਖਦੇ ਆ ਜੀ, ਹਜੇ ਆਇਡੈਂਟੀਫਾਈ ਵੀ ਨਹੀਂ ਹੋਏ ਕਿ ਬੰਦੇ ਕੌਣ ਸੀਗੇ, ਉਹ ਵੀ ਆਇਡੈਂਟੀਫਾਈ ਕਰਦੇ ਪਏ ਆ।
ਦੀਵਾਰ ਗਿਰਨ ਦਾ ਕਾਰਨ ਕੀ ਹੈ?
ਦੀਵਾਰ ਗਿਰਨ ਦਾ ਕਾਰਨ ਇਸ ਟਾਈਮ ਤਾਂ ਫਿਲਹਾਲ ਆਹੀ ਜੋ ਮੌਸਮ 'ਚ ਬਦਲਾਅ ਹੋਇਆ ਹੈ, ਇੱਕਦਮ ਹਨੇਰੀ ਵਗੈਰਾ ਆਈ ਹੈ, ਹਨੇਰੀ ਤੂਫਾਨ ਆਇਆ, ਉਹਦੇ ਕਾਰਨ।